ਗਗਨਦੀਪ ਕੌਰ ਖਾਲਸਾ। ਵੈਸੇ ਖਾਲਸਾ ਜੀ, ਤੁਹਾਨੂੰ ਖਾਲਸੇ ਦਾ ਮਤਲਬ ਪਤਾ ਕੀ ਹੁੰਦਾ? ਖਾਲਸੇ ਦਾ ਮਤਲਬ ਹੁੰਦਾ ਸਾਫ ਸੁਥਰਾ ਤੇ ਸੁੱਚਾ। ਤੇ ਲੇਕਿਨ ਤੁਸੀਂ ਤਾਂ ਸੰਗਤਾਂ ਨੂੰ ਝੂਠ ਪਰੋਸ ਪਰੋਸ ਕੇ ਦੇ ਰਹੇ ਆ। ਇਹਦੇ ਵਿੱਚ ਕੋਈ ਸੱਚਾਈ ਵਾਲੀ ਤਾਂ ਗੱਲ ਹੈ ਨਹੀਂ। ਆ ਮਾੜੀ ਜਿਹੀ ਗੱਲ ਸੁਣਿਓ ਇਹਨਾਂ ਦੀ।
ਘੇਰਾ ਪਾਇਆ ਗਿਆ, ਕੋਈ ਅਨਾਉਂਸਮੈਂਟ ਨਾ ਕੀਤੀ ਗਈ। ਪਹਿਲੀ ਟੁਕੜੀ ਨੂੰ ਹੁਣ ਅੰਦਰ ਭੇਜਿਆ ਜਾਂਦਾ ਹੈ। ਜਾਣ ਬੁੱਝ ਕੇ ਆਏ ਨੇ, ਕਹਿੰਦੇ ਨੇ ਅਸੀਂ ਅਕਾਲ ਤਖਤ ਸਾਹਿਬ ਛਡਵਾਉਣਾ ਸੀ ਅੱਤਵਾਦੀਆਂ ਤੋਂ। ਪੁੱਛੀਏ ਇਹਨਾਂ ਨੂੰ, ਭਲਿਓ ਤੁਸੀਂ ਕਹਿੰਦੇ ਹੋ ਇੱਥੇ ਅੱਤਵਾਦੀ ਸਨ, ਅਸੀਂ ਤਾਂ ਹਮਲਾ ਕੀਤਾ। ਜਿਹੜੇ ਸੈਂਤੀ ਹੋਰ ਗੁਰਦੁਆਰਿਆਂ 'ਤੇ ਹਮਲਾ ਕਰ ਦਿੱਤਾ, ਉੱਥੇ ਕੌਣ ਅੱਤਵਾਦੀ ਸਨ? ਉੱਥੇ ਕੌਣ ਅੱਤਵਾਦੀ ਸਨ? ਗੁਰਦੁਆਰਾ ਦੂਖ ਨਿਵਾਰਨ ਸਾਹਿਬ, ਗੁਰਦੁਆਰਾ ਟੁੱਟੀ ਗੰਢੀ ਮੁਕਤਸਰ ਸਾਹਿਬ, ਉੱਥੇ ਕਿਹੜੇ ਅੱਤਵਾਦੀ ਸਨ?
ਅੱਛਾ, ਬਾਹਮਣਾਂ ਵਾਂਗੂ ਨਾ ਇਹ ਵੀ ਝੂਠ ਮਾਰਨ ਲੱਗ ਪਏ ਬਹੁਤ ਜ਼ਿਆਦਾ। ਵੀ ਜਿੱਦਾਂ ਬ੍ਰਾਹਮਣ ਕਥਾਵਾਚਕ ਝੂਠ ਮਾਰਦੇ ਨਾ ਵੀ ਤੇਤੀ ਕਰੋੜ ਦੇਵੀ ਦੇਵਤੇ, ਉਹਨਾਂ ਨੂੰ ਵੀ ਜੇ ਗਿਣਤੀ ਪੁੱਛੀਏ ਤਾਂ ਤੇਤੀ ਕਰੋੜ ਉਹਨਾਂ ਨੂੰ ਕੋਈ ਪਤਾ ਨਹੀਂਗਾ ਵੀ ਆਪਣੇ ਹੀ ਬਣਾਏ ਹੋਏ ਆ। ਤੇ ਇਹਨਾਂ ਲੋਕਾਂ ਨੇ ਵੀ ਆਪਣੀਆਂ ਕਹਾਣੀਆਂ ਬਣਾ ਬਣਾ ਕੇ ਸੁਣਾਈ ਜਾਂਦੇ ਆ। ਉਹਨਾਂ ਸੈਂਤੀ ਗੁਰਦੁਆਰਿਆਂ ਦੀ ਲਿਸਟ ਹੈਗੀ ਤੁਹਾਡੇ ਕੋਲ ਵੀ ਕਿਹੜੇ ਉਹ ਸੈਂਤੀ ਗੁਰਦੁਆਰੇ ਸੀ? ਇੰਨਾ ਧੱਕਾ ਕੀਤਾ ਨਹੀਂ ਸਰਕਾਰਾਂ ਨੇ ਜਿੰਨਾ ਤੁਸੀਂ ਸੁਣਾਈ ਜਾ ਰਹੇ ਆ, ਜਿੰਨਾ ਤੁਸੀਂ ਬੜਾਵਾ ਦੇਣ ਦੇ ਆ। ਅੱਤਵਾਦ ਦਾ ਟੈਗ ਸ਼ਾਇਦ ਉਹਨਾਂ ਨੇ ਲਾਇਆ ਸੀ, ਨਹੀਂ ਸੀ ਲਾਇਆ, ਲੇਕਿਨ ਤੁਸੀਂ ਅੱਤਵਾਦ ਅੱਤਵਾਦ ਅੱਤਵਾਦੀ ਕਹਿ ਕਹਿ ਕੇ ਇਸ ਸ਼ਬਦ ਨੂੰ ਬਹੁਤ ਜ਼ਿਆਦਾ ਉੱਚਾ ਚੱਕਣ ਡਏ ਆ। ਸਰਕਾਰਾਂ ਕਹਿੰਦੀਆਂ ਹੀ ਹੁੰਦੀਆਂ, ਸਰਕਾਰਾਂ ਨੇ ਆਪਣੇ ਕੰਮ ਕਰੀ ਜਾਣੇ ਆ, ਲੇਕਿਨ ਜਿੰਨਾ ਚਿਰ ਅਸੀਂ ਇਕੱਠੇ ਨਾ ਨਾ ਹੋਵਾਂਗੇ, ਸਾਰੇ ਇੱਕ ਨਾ ਹੋਵਾਂਗੇ, ਓਨਾ ਚਿਰ ਕਦੀ ਵੀ ਸਾਡੇ ਭਾਰਤ ਉੱਤੇ ਕੋਈ ਸੁੱਖ ਦਾ ਮੌਕਾ ਨਹੀਂ ਆਏਗਾ। ਇਹ ਸਿਰਫ ਤੇ ਸਿਰਫ ਸਾਨੂੰ ਇਹ ਲੜਾ ਰਹੇ ਆ ਆਪਸ ਵਿੱਚ, ਤੇ ਅਸੀਂ ਉਹਨਾਂ ਚੀਜ਼ਾਂ ਨੂੰ ਬੜਾਵਾ ਦੇਣ ਡਏ ਆ। ਅਸੀਂ ਕਹਿੰਦੇ ਅਸੀਂ ਇੱਕ ਆ, ਵੱਖਰੇ ਆ, ਸਾਰੇ ਇੱਕੋ ਹੀ ਆ। ਇਸ ਕਰਕੇ ਸਾਂਝ ਪਾਓ ਏਕੇ ਦੀ। ਸਰਕਾਰਾਂ ਨੇ ਕਿਉਂ ਢਾਇਆ ਸੀ? ਕਿਉਂਕਿ ਅਸੀਂ ਸਿੱਖ ਕੌਮ ਕੋਈ ਵੀ ਆ, ਕੋਈ ਵੀ ਇਤਿਹਾਸਕ ਆ, ਪੁਰਾਣੀ ਚੀਜ਼ ਆ ਗੁਰੂਆਂ ਦੇ ਵੇਲੇ ਦੀ, ਉਸ ਚੀਜ਼ ਨੂੰ ਨਹੀਂ ਛੇੜਨ ਦਿੰਦਾ ਕਿਸੇ ਦਾ ਵੀ ਕੋਈ ਵੀ ਧਰਮ ਹੋਵੇ। ਹੁਣ ਅਯੁੱਧਿਆ ਤੇ ਕਿੰਨੀ ਕਿੰਨੀਆਂ ਲੜਾਈਆਂ ਹੋਈਆਂ, ਇੱਥੇ ਝਗੜੇ ਹੋਏ ਹੀ ਆ, ਆ ਹੁਣ ਤੱਕ ਚੱਲਣ ਡਏ ਆ। ਉਹ ਸਰਕਾਰਾਂ ਨੇ ਸਿਰਫ ਇੱਕ ਪਲਾਨਿੰਗ ਦੇ ਨਾਲ ਸਾਰਾ ਕੁਝ ਕੀਤਾ ਸੀ, ਲੋਕਾਂ ਨੂੰ ਭੜਕਾਇਆ ਸੀ।
ਇਤਿਹਾਸ ਬਣਾ ਦਿੱਤਾ ਨਾਲ ਉਹਨਾਂ ਨੇ। ਅਗਰ ਜੇ ਉੱਦਾਂ ਹਰਿਮੰਦਰ ਸਾਹਿਬ ਨੂੰ ਢਾਹ ਕੇ ਨਵਾਂ ਬਣਾਉਂਦੇ ਤੇ ਨਹੀਂ ਸੀ ਲੋਕਾਂ ਨੇ ਬਣਨ ਦੇਣਾ। ਉਹ ਤਾਂ ਸਰਕਾਰਾਂ ਦੀ ਪ੍ਰਾਪਰਟੀ ਆ, ਉਹ ਜੋ ਮਰਜ਼ੀ ਕਰੀ ਜਾਣ। ਉਹਨਾਂ ਨੇ ਨਵੇਂ ਤਰੀਕੇ ਨਾਲ ਬਣਾਇਆ ਤੇ ਜੇ ਉਹਨਾਂ ਨੇ ਢਾਇਆ ਨਾ ਤੇ ਅੱਜ ਤਾਈਓ ਗੋਲਡਨ ਟੈਂਪਲ ਅਖਵਾਉਂਦਾ ਹਰਿਮੰਦਰ ਸਾਹਿਬ, ਤੇ ਲੋਕੀ ਦੇਸਾਂ ਪਰਦੇਸਾਂ ਦੇ ਵਿੱਚੋਂ ਦੁਨੀਆ ਦੇਖਣ ਆਉਂਦੀ ਆ। ਤੇ ਅਗਰ ਜੇ ਉਹ ਹੀ ਪੁਰਾਣਾ ਹੁੰਦਾ ਤੇ ਕਿਸੇ ਨੇ ਆਉਣਾ ਥੋੜ੍ਹਾ ਸੀ ਇਹਨਾਂ ਲੋਕਾਂ ਨੇ। ਇਹ ਸਿਰਫ ਤੇ ਸਿਰਫ ਗਾਹਕ ਵਧਾਉਣ ਦੀ ਖਾਤਰ ਇਹਨਾਂ ਨੇ ਜੋ ਕੁਛ ਕੀਤਾ ਵਾ ਉਹ ਕੀਤਾ ਵਾ। ਲੇਕਿਨ ਮਰੀ ਕਿਹੜੀ ਆ? ਜਵਾਨੀ ਮਰੀ ਆ। ਲੇਕਿਨ ਉਹਨਾਂ ਨੇ ਆਪਣਾ ਇੱਕ ਇਤਿਹਾਸ ਬਣਾ ਲਿਆ ਵੀ ਇਹਨਾਂ ਦੇ ਇੱਕ ਵਾਰੀ ਕੰਨਾਂ ਨੂੰ ਹੱਥ ਲਵਾ ਦਿਓ ਵੀ ਬਾਅਦ ਦੇ ਵਿੱਚ ਕੋਈ ਕਦਮ ਨਾ ਚੱਕ ਸਕੇ। ਹੁਣ ਮਰਨ ਦਾ ਤਾਂ ਹਰੇਕ ਨੂੰ ਡਰ ਆ, ਕੋਈ ਵੀ ਨਹੀਂ ਚਾਹੁੰਦਾ ਵੀ ਮੈਂ ਅਨਿਆਈ ਮੌਤੇ ਮਰ ਜਾਂ। ਇਹ ਸਿਰਫ ਤੇ ਸਿਰਫ ਪਲਾਨਿੰਗਾਂ ਸੀ ਸਾਰੀਆਂ। ਜਵਾਨੀ ਜਿਹੜੀ ਸੀ ਉਸ ਟਾਈਮ ਵੀ ਆ ਗਈ ਸੀ ਗੱਲਾਂ ਦੇ ਵਿੱਚ, ਤੇ ਇਸ ਟਾਈਮ ਵੀ ਕੰਮ ਤੁਸੀਂ ਉਹੋ ਹੀ ਕਰਨ ਡੇ ਆ, ਜਵਾਨੀ ਨੂੰ ਭੜਕਾਉਣ ਡੇ ਆ ਤੁਸੀਂ। ਭੜਕਾਊ ਭਾਸ਼ਣ ਦੇ ਦੇ ਕੇ ਹੋਰ ਤੁਹਾਡੇ ਪੱਲੇ ਕੱਖ ਨਹੀਂ ਗਾ, ਤੁਹਾਨੂੰ ਪਤਾ ਕੱਖ ਵੀ ਨਹੀਂ ਗਾ। ਇਹ ਤੁਸੀਂ ਜੋ ਕਹਾਣੀਆਂ ਜਿਹੜੀਆਂ ਸੁਣਾ ਰਹੇ ਆ ਉਹ ਸਿਰਫ ਤੇ ਸਿਰਫ ਪੁਜਾਰੀ ਦੀਆਂ ਲਿਖੀਆਂ ਹੋਈਆਂ ਸੁਣਾ ਰਹੇ ਆ। ਤੁਸੀਂ ਦੱਸੀ ਜਾਂਦੇ ਹੋ ਦਲੇਰੀਆਂ, ਉਹ ਫਲਾਨਾ ਸੀ, ਉਹ ਢਮਕਾਨਾ ਸੀ, ਕੀ ਸੀ? ਉਹਨਾਂ ਨੇ ਘੇਰ ਕੇ ਮਾਰਿਆ, ਨਿਕਲ ਨਹੀਂ ਦਿੱਤਾ ਉਹਨਾਂ ਨੇ ਬਾਹਰ। ਕੀ ਗੱਲ ਅੱਜ ਦੇ ਜਿਹੜੇ ਨੌਜਵਾਨ ਆ ਲੜਨ ਡਏ ਆ ਸੰਘਰਸ਼ ਵੀ ਪੰਜਾਬ ਵਾਸਤੇ, ਕੀ ਇਹ ਆਪਣੀ ਜਾਨ ਬਚਾਉਣ ਵਾਸਤੇ ਭੱਜਦੇ ਨਹੀਂ? ਉਹ ਸਾਰੀਆਂ ਪਲਾਨਿੰਗਾਂ ਸੀ, ਤੁਸੀਂ ਉਸ ਪਲਾ ਉਲਟ ਚੱਲਣ ਡੇ ਆ ਕਹਾਣੀਆਂ ਤੇ, ਉਹਨਾਂ ਦੀਆਂ ਸੁਣਾਈਆਂ ਸੁਣਾਈਆਂ ਤੇ ਵਡਿਆਈਆਂ ਦੱਸੀ ਜਾਂਦੇ ਵੀ ਸਾਡੀਆਂ ਬੜੀਆਂ ਵਡਿਆਈਆਂ, ਸਾਡੀ ਜਿੱਤ ਕਦੀ ਵੀ ਨਹੀਂ ਹੋਈ। ਜੋ ਸੰਤ ਕਬੀਰ ਤੋਂ ਸੰਘਰਸ਼ ਸ਼ੁਰੂ ਹੋਏ ਆ ਹੁਣ ਤੱਕ ਦੱਸੋ ਕਿਹੜੀ ਜਿੱਤ ਆ ਸਾਡੀ? ਅਸੀਂ ਸਿਰਫ ਤੇ ਸਿਰਫ ਫੁਕਰੀਆਂ ਦੇ ਵਿੱਚ ਮਾਰੇ ਜਾਂਦੇ ਆ ਪੰਜਾਬੀ ਲੋਕ ਵੀ। ਅਸੀਂ ਲੋਕੀ ਸਾਨੂੰ ਪੰਪ ਦਿੰਦੇ ਆ। ਆ ਕਈ ਪ੍ਰਚਾਰਕ ਆ ਦੇਖ ਲਓ, ਉਹ ਜਦੋਂ ਮਾੜਾ ਜਿਹਾ ਕੋਈ ਗੱਲ ਹੋਵੇ ਉਹ ਸਿੱਖੀ ਦਾ ਪ੍ਰਚਾਰ ਕਰਨ ਲੱਗ ਪੈਂਦੇ ਆ। ਹਿੰਦੀ ਦੇ ਵਿੱਚ ਵੀ ਸਿੱਖੀ ਦਾ ਪ੍ਰਚਾਰ ਕਰਨ ਲੱਗ, ਬਾਬੇ ਦੀਪ ਸਿੰਘ ਦੀਆਂ ਗੱਲਾਂ, ਕਦੀ ਕਿਸੇ ਦੀਆਂ ਗੱਲਾਂ, ਕਦੀ ਕਿਸੇ ਦੀਆਂ ਗੱਲਾਂ, ਵੀ ਬਹੁਤ ਯੋਧੇ ਹੋਏ ਆ। ਵੀ ਸਾਨੂੰ ਪੰਪ ਦੇ ਦੇ ਕੇ, ਹਵਾ ਦੇ ਦੇ ਕੇ ਬਸ ਇਹ ਮਰਵਾ ਰਹੇ ਆ। ਹੋਰ ਇਹਨਾਂ ਕੋ ਦੇ ਪੱਲੇ ਕੱਖ ਵੀ ਨੀ ਗਾ। ਉਹ ਐਡੇ ਗਿਆਨੀ ਕੋਈ ਨਹੀਂ ਗੇ ਇਹੋ। ਇਸੇ ਕਰਕੇ ਭਰਾਵੋ ਇਹਨਾਂ ਦੀਆਂ ਗੱਲਾਂ 'ਤੇ ਅਸਰ ਨਾ ਕਰਿਆ ਕਰੋ, ਇਹਨਾਂ ਨੂੰ ਉਸੇ ਟਾਈਮ ਸਟੇਜ 'ਤੇ ਪੁੱਛਿਆ ਕਰੋ।
ਲਾਇਆ ਕਰੋ ਇਹਨਾਂ ਨੂੰ ਸਟੇਜ ਤੋਂ, ਜਿੱਦਾਂ ਕਲਾਕਾਰਾਂ ਨੂੰ ਲਾਉਂਦੇ ਆ ਤੁਸੀਂ। ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।